ਸਤਿ ਸ਼੍ਰੀ ਅਕਾਲ ਦੋਸਤੋ, Traveler Sukhdeep Dhillon YouTube channel, Facebook page ਤੋਂ ਤੁਹਾਡਾ ਸਵਾਗਤ। ਤੇ ਪੁਰਾਣੀ ਜਿਹੜੀ ਜਿਹੜੀ ਵਿਰਾਸਤ ਹੈ ਪੰਜਾਬ ਦੀ, ਟੋਕਰੇ ਟੋਕਰੀਆਂ ਦੇਖ ਲਓ ਹਨਾ, ਆਪਾਂ ਬਹੁਤ ਘੱਟ ਹੁਣ ਤਾਂ ਵੇਖਣੋਂ ਰਹਿ ਗਏ। ਆਹ ਦੇਖ ਲਓ, ਉਹ ਤੱਕ ਪਏ ਆ ਦੋਸਤੋ, ਉਹ ਵੇ ਕਮਾਲ ਦੀ ਯਾਰ ਹਨਾ। ਤੇ ਹੁਣ ਤਾਂ ਮੈਨੂੰ ਐਂ ਲੱਗਦਾ ਵੀ ਇਹ ਮਿਸਤਰੀ ਖਤਮ ਹੀ ਹੁੰਦੇ ਜਾਂਦੇ ਆ। ਕਿਹੜਾ ਬਾਈ ਟੋਕਰੇ ਵਾਲਾ ਤੁਸੀਂ ਹੋ? ਅੱਛਾ, ਇੱਧਰ ਆਓ ਬਣਾਇਆ ਤੇ ਉਹ ਬਾਈ ਜੀ ਆਪਣੇ। ਆਹ ਦੇਖ ਲਓ ਯਾਰ, ਕਲਾਕਾਰ ਜਿਹੜੀ ਹੈਗੀ ਹੱਥਾਂ ਦੀ ਇੰਨੀ ਵਧੀਆ ਕਲਾ ਇਹ, ਬਰੀਕ ਬਰੀਕ ਦੇਖ ਲਓ ਯਾਰ ਕਿਵੇਂ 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 ਹਨਾ ਇਹ ਬੁਣੀਆਂ। ਉਹ ਪਹਿਲਾਂ ਤਾਂ ਪੁਰਾਣੀਆਂ ਤਾਂ ਚਲੋ ਆਪਣੇ ਵੀ ਘਰੇ ਤੂਤ ਲੱਗੇ ਸੀ, ਮਤਲਬ ਘਰੇ ਮਿਸਤਰੀ ਬੁਲਾਉਂਦੇ ਹੁੰਦੇ ਸੀ ਬੰਦਾ ਬੁਣਨ ਵਾਲਾ, ਤੇ ਹੁਣ ਇਹ ਚੀਜ਼ਾਂ ਹੋ ਗਈਆਂ ਖਤਮ।
ਹਾਂਜੀ ਹਾਂਜੀ ਹਾਂ। ਹਾਂਜੀ।
ਤੇ ਬਾਹ ਬੰਦਿਆਂ ਦਾ ਧਿਆਨ ਰੱਖੋ ਨਾ, ਚੱਕ ਕੇ ਲੈ ਜਾਂਦਾ ਚੀਜ਼।
ਤੇ ਕੋਈ ਨੀ, ਕੋਈ ਨੀ, ਲੈ ਜਾ ਤੇ ਫਿਰ ਕੀ ਹੈ।
ਤੇ ਬਾਈ ਇਹ ਟੋਕਰੇ ਯਾਰ ਨਾ ਮਤਲਬ
ਇਹ ਮੇਰੀ ਗੱਲ ਸੁਣ, ਇਹ ਲੈ ਵੀ ਜਾਊਗਾ ਨਾ, ਇਹ ਪੰਜਾਬ ਦੇ ਪਿੰਡਾਂ ਵਾਲਿਆਂ ਦੇ ਦਿਲ ਆ ਇਹ, ਭਾਵਾਂ ਦੀ ਸਾਰੇ ਗੱਡੀ 'ਚ ਰੱਖ ਕੇ ਲੈ ਜਾਓ, ਇਹਨਾਂ ਨੇ ਐ ਨਹੀਂ ਕਹਿਣਾ ਕਿਉਂ ਲੈ ਕੇ ਚੱਲਿਆ।
ਤੇਰਾ ਤੇਰਾ ਆ ਦੇ ਦੇ ਆ ਜਾ ਉਸੇ ਗੱਲ ਤੇ ਵੀ ਇਹਦਾ ਕਹਿਣ ਦਾ ਮਤਲਬ ਮੈਨੂੰ tokra ਦੇ ਦੇ ਇੱਕ।
ਇਹ Punjabi ਆ, Punjabi, Punjabi ਨੀ ਪਰਵਾਹ ਕਰਦੇ।
ਤੇ ਬਾਈ ਜੀ ਕੀ ਨਾਂ ਤੁਹਾਡਾ?
ਮੱਘਰ ਸਿੰਘ ਜੀ।
ਮੱਘਰ ਸਿੰਘ ਜੀ।
ਹਾਂਜੀ
ਮੱਘਰ ਸਿੰਘ ਜੀ ਦਾ ਟੋਕਰੇ ਜਿਹੜੇ ਹੁਣ ਆਪਾਂ ਪੰਜਾਬ ਦੀ ਆਪਣੀ ਵਿਰਾਸਤ ਸੀਗੀ ਪੁਰਾਣੀ ਹਨਾ, ਹਰ ਘਰ 'ਚ ਤੂਤ ਹੁੰਦਾ ਸੀ ਤੇ ਮਿਸਤਰੀ ਬੁਲਾ ਕੇ ਉੱਥੇ ਹੀ ਬੰਦਾ ਜਿਹੜਾ ਬੁਣਦੇ ਹੁੰਦੇ ਸੀ ਟੋਕਰੇ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਹਾਂ, ਆਪ ਬਣਾਈ ਜੀ।
ਤੇ ਤੁਸੀਂ ਆਪ ਬੁਣਦੇ ਹੋ ਇਹ? ਵਾਹ ਜੀ ਵਾਹ ਵਾਹ। ਹੁਣ ਤਾਂ ਮੈਨੂੰ ਲੱਗਦਾ ਖਤਮ ਹੁੰਦਾ ਜਾਂਦਾ ਕੰਮ ਜਾ
ਹਾਂ, ਥੋੜਾ ਜਿਹਾ ਘਟ ਗਿਆ ਜੀ ਅੱਗੇ ਨਾਲੋਂ।
ਹਨਾ।
ਹਾਂ
ਤੇ ਫਿਰ ਅੱਗੇ ਅੱਗੇ ਕਿਸੇ ਨੂੰ ਸਿਖਾਇਆ ਬੱਚਿਆਂ ਨੂੰ ਕਿ ਨਹੀਂ ਕੰਮ ਇਹ?
ਹਾਂ, ਅੱਗੇ ਇੱਕ ਬੱਚਾ ਸਿੱਖਿਆ ਜੀ, ਉਹ ਗੱਲ ਕਰ ਕੰਮ ਕਰਦਾ ਨੀ ਗਾ, ਸਿੱਖਿਆ ਅਸੀਂ ਆਖਿਆ ਵੀ ਕਰਨਾ ਨਾ ਕਰਨਾ ਤੇਰੀ ਮਰਜ਼ੀ ਹੈ, ਤੇ ਗੱਲ ਕਰ ਸਿੱਖ ਲੈ, ਇਹ ਨਹੀਂ ਮਾੜਾ ਕੰਮ ਨੀ ਗਾ।
ਹਾਂ ਹਾਂ, ਨਹੀਂ ਬਾਈ ਇਹ ਬਹੁਤ ਵਧੀਆ ਹੱਥਾਂ ਦੀ ਕਲਾ।
ਹਾਂ, ਦਸਾਂ ਰੋਜ਼ਾਂ ਦੀ ਰੋਟੀ ਆ ਬਸ।
ਹਾਂ ਨਹੀਂ, ਜੇ ਮੰਨ ਲਓ ਘਰੇ ਜਦੋਂ ਆਪ ਆਹ ਟੋਕਰੇ ਤੋਂ ਹੀ ਬਣਾਏ ਹਨਾ, ਜਦੋਂ ਘਰੇ ਮੰਨ ਲਓ ਅੱਗੇ ਬੁਲਾਉਂਦੇ ਸੀ, ਜਿਵੇਂ ਉਵੇਂ ਜਾਣਾ ਹੋਵੇ ਤਾਂ ਕੀ ਹਿਸਾਬ ਕਿਤਾਬ ਲੈਂਦੇ ਹੋ ਫਿਰ ਇੱਕ ਟੋਕਰੇ ਦੇ?
ਹਾਂ। ਹਾਂਜੀ ਹਾਂ। ਹਾਂਜੀ, ਇੱਕ ਸੌ ਵੀਹ ਕੁ ਰੁਪਈਏ ਲੈਂਦੇ ਜੀ। ਹਾਂ, ਇੱਕ ਟੋਕਰੇ ਦੇ।
ਅੱਛਾ, ਤੇ ਊਂ tokra ਵੈਸੇ ਕਿੰਨੇ ਦਾ?
ਉਹਨਾਂ ਬਸ ਇਹ ਢਾਈ ਸੌ ਦਾ tokra.
ਅੱਛਾ ਅੱਛਾ, ਇਹ ਊਂ ਢਾਈ ਸੌ ਦਾ tokra, ਠੀਕ ਹੈ।
ਹਾਂ ਹਾਂ ਹਾਂ,
ਇੱਕ ਬਹੁਤ ਵੱਡਾ ਸਾਰਾ tokra ਬਣਾਉਂਦਾ ਸੀ ਕੁੱਕੜਾਂ ਵਾਸਤੇ ਹਨਾ,
ਜਾਣੇ ਸਨ। ਹਾਂ, ਉਹ ਹੁਣ ਹਜ਼ਾਰ ਗਿਆਰਾਂ ਸੌ ਦਾ ਬਣਦਾ ਜੀ।
ਇਹ ਉਹ ਅਸੀਂ ਬਣਵਾਇਆ ਸੀ ਬਾਈ, ਤਾਂ ਮੈਨੂੰ ਪਤਾ ਹੈ ਬਹੁਤ।
ਹਾਂ ਹਾਂ, ਮੈਨੂੰ ਹੁਣ ਇਹ ਚਾਲੀ ਸਾਲ, ਇੱਕ ਦੇ ਚਾਲੀ ਸਾਲ ਹੋ ਗਏ ਕੰਮ ਕਰਦੇ,
ਅੱਛਾ, ਕਿਹੜਾ ਪਿੰਡ ਹੈ ਤੇਰਾ?
ਜਿਹੜਾ ਮੈਂ ਆਊਂਗਾ
ਪੱਕਾ ਹੀ ਆਹ ਤਿੰਨ ਨੰਬਰ।
ਅੱਛਾ,
ਬਾਈਕ ਬੂਕ ਲਾ ਕੇ ਨਾ, ਫਿਰ ਗੱਲਾਂ ਬਾਤਾਂ ਕਰਾਂਗੇ।
ਹਾਂ, ਤੇ ਮੈਂ ਲੱਗਿਆ ਇੱਕ ਰੁਪਈਆ ਦਸ ਪੈਸੇ ਬਣਾਈ ਸੀਗੀ ਜਦੋਂ ਦਾ ਲੱਗਿਆ
ਬਾਈਕਾਂ ਤੋਂ ਬਿਨਾਂ ਗੱਲ ਹੀ ਨਾ ਬਣਨੀ, ਮਾਲ ਬੰਦੇ ਵਧੀਆ ਨਹੀਂ
ਇੱਕ ਰੁਪਿਆ ਦਸ ਪੈਸੇ।
ਬਣਾਈ ਸੀਗੀ।
ਆਊਗਾ। ਬਾਈਕ ਬੂਕ ਲੈ ਕੇ ਆਊਂਗਾ, ਫਿਰ ਗੱਲਾਂ ਬਾਤਾਂ ਕਰਾਂਗੇ ਆਪਾਂ।
ਮੁੜ ਕੇ ਅਸੀਂ ਬਣਾਏ ਸਗੀਜੇ ਸਾਹਿਬ ਦੇ ਇੱਕ ਰੁਪਈਆ ਪੱਚੀ ਪੈਸੇ ਟੋਕਰੀਆਂ ਬਣਾਉਂਦੇ ਹੁੰਦੇ ਸੀ ਉਦੋਂ ਛੋਟੀਆਂ ਛੋਟੀਆਂ ਗੋਭੀ ਵਾਲੀ ਹੈਂ, ਉਹਨਾਂ ਦੇ ਬਹੁਤ ਸੀਗੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਚਲੋ ਬਹੁਤ ਵਧੀਆ। ਵਿਕਦੇ ਆ ਟੋਕਰੇ ਫਿਰ ਇੱਥੋਂ ਲੈ ਕੇ ਜਾਂਦੇ ਲੋਕ ਹੈਂ?
ਹਾਂ ਹਾਂ, ਵਿਕਦੇ ਜੀ ਵਿਆਹ ਸ਼ਾਦੀ ਵਾਸਤੇ, ਪੱਠਿਆਂ ਤੋਂ ਉੱਤੇ ਇਹ ਚੱਲਦਾ ਕੰਮ ਹਜੇ।
ਅੱਛਾ, ਤੇ ਘਰੇ ਵੀ ਬੁਲਾਉਂਦੇ ਆ ਜਿਵੇਂ ਅੱਗੇ ਬੁਲਾਉਂਦੇ ਸੀ?
ਹਾਂ, ਘਰੇ ਵੀ ਬਣਾਉਂਦੇ ਜੀ।
ਅੱਛਾ,
ਹਾਂ
ਹੁਣ ਘਰ ਵਾਲਾ ਮੈਨੂੰ ਲੱਗਦਾ
ਠੀਕ ਹੈ।
ਹਾਂ ਹਾਂ, ਥੋੜਾ ਨਹੀਂ
ਕੰਮ ਖਤਮ ਹੋ ਗਿਆ ਹਨਾ, ਜਿਵੇਂ ਘਰੇ ਸਾਡੇ।
ਹੂੰ, ਅੱਛਾ,
ਹੈਗਾ ਜ਼ਰੂਰ ਹੈ ਥੋੜਾ,
ਇਹ ਬਾਈ ਕੀ ਹੈ ਟੋਕਰੇ ਦੀ?
ਠੀਕ ਹੈ।
ਹਾਂ, ਇੱਕ ਸੌ ਵੀਹ ਰੁਪਏ ਲੈ।
ਕਿਉਂ ਲੋਕਾਂ ਨੇ ਪਸ਼ੂ ਘਟਾਤੇ ਜੀ, ਪਸ਼ੂਆਂ ਨਾਲ ਪੈ ਗਿਆ ਫਰਕ।
ਹੂੰ, ਥੋੜੀ ਜਿਹੀ ਐਸ ਪ੍ਰਸਤੀ ਵੱਧ ਹੋ ਗਈ ਨਾ,
ਹਾਂਜੀ ਹਾਂ ਹਾਂ
ਇੱਕ tokra ਕਿੰਨੇ ਚਿਰ ਚ ਬਣ?
ਮੌਜ ਭਾਲਦਾ ਤਾਂ ਕਹਿੰਦਾ ਘਰੇ ਬਣਾਵਾਂਗੇ, ਇੱਥੋਂ ਲੈ ਜਾਓ ਦੋ ਟੋਕਰੇ ਹਨਾ।
ਹਾਂ ਹਾਂ, ਦੋ ਟੋਕਰੇ।
ਚਲੋ ਬਾਈ ਜੀ, ਵਧੀਆ ਲੱਗਾ, ਕਦੇ ਫੇਰ ਮਿਲਾਂਗੇ।
ਇੱਕ ਅਜੇ ਤੇ ਕਰੇਟ ਕਰੂਟ ਆ ਗਿਆ,
ਹਾਂ ਹਾਂ।
ਪਲਾਸਟਰ ਦੀ ਚੀਜ਼ ਆ ਗਈ।
ਚੀਜ਼ ਹੈ ਨਹੀਂ ਜੀ।
ਇਹ ਪਹਿਲਾਂ ਹਰ ਇੱਕ ਚੀਜ਼
ਨਾਲੇ ਉਹ ਬਿਮਾਰੀ ਦਾ ਘਰ ਆ,
ਠੀਕ ਹੈ ਵੀ।
ਹਾਂਜੀ ਹਾਂ,
ਨਾਲੇ ਉਹ ਬਿਮਾਰੀ ਦਾ ਘਰ ਆ, ਇਹਦੇ 'ਚ ਬਿਮਾਰੀ ਕੋਈ ਨਹੀਂ।
ਆਪਾਂ ਬਣਾਉਣੇ ਆ,
ਹੂੰ।
ਹਾਂ
ਜੇ ਆਪਾਂ ਥਾਲੀ 'ਚ ਫੁਲਕਾ ਖਾਈਏ ਉਹਦੇ ਗਰਮੈਸ਼ ਆ ਕੇ ਮੁੜਕਾ ਆ ਜਾਂਦਾ।
ਹਾਂ ਹਾਂ
ਹਾਂ, ਨਹੀਂ ਆਉਂਦਾ।
ਇਹਦੇ 'ਚ ਮੁੜਕਾ ਨਾ ਆਊਗਾ, ਜਿਹੋ ਜੀ ਰੋਟੀ ਤਵੇ 'ਤੇ ਪਈ ਹੈ ਉਹੋ ਜੀ ਇਹਦੇ 'ਚ ਪਈ ਹੈ।
ਹਾਂ,
ਠੀਕ ਹੈ।
ਆਮ ਰਿਵਾਜ ਹੈ ਵੀ ਇੱਕ ਇੱਕ ਹੋਵੇ ਇਹਨਾਂ ਦੇ ਛਾਬੇ 'ਚ।
ਤੇ ਅੱਗੇ ਛਾਪੇ 'ਚ ਹੀ ਰੱਖਦੇ ਸੀ ਆਪਾਂ, ਡੱਬੇ ਤਾਂ ਹੁਣ ਕੰਪਨੀਆਂ ਨੇ ਬਣਾ ਤੇ।
ਹਾਂ ਛਾਬੇ 'ਚ। ਹਾਂ ਹਾਂ, ਕੰਪਨੀਆਂ ਨੇ ਬਣਾ ਲਏ।
ਨਹੀਂ, ਆਹ ਛੋਟੇ ਛੋਟੇ ਟੋਕਰੇ ਮਤਲਬ ਉਹਦੇ ਕੰਮ ਆਉਂਦੇ ਰੋਟੀਆਂ ਰਾਟੀਆਂ ਰੱਖਣ ਦੇ ਹਨਾ।
ਹਾਂ, ਰੋਟੀਆਂ ਦੇ, ਹਾਂ ਹਾਂ,
ਅੱਛਾ, ਉਹ ਹੈ ਇਹ ਛਾਬਾ ਹੈ।
ਛਾਪਾ ਛਾਪਾ ਕਹਿੰਦੇ ਉਹਨੂੰ, ਛਾਪਾ।
ਹਾਂਜੀ ਹਾਂ, ਰੋਟੀਆਂ ਦੇ ਮੋਟਾ।
ਗੁੱਡ, ਠੀਕ ਹੈ ਠੀਕ ਹੈ।
ਹਾਂ ਫਿਰ ਹਾਂ, ਨਹੀਂ ਨਹੀਂ, ਬੱਕਰੀਆਂ ਵਾਲੇ ਹੈ ਨਹੀਂ ਹੈਂ।
ਮੈਂ ਆਖਿਆ ਤੇ ਬੱਕਰੀਆਂ ਨੂੰ ਪੱਠੇ ਪਾਉਣ ਨੂੰ ਰੱਖਿਆ ਹੈ।
ਉਹ ਚੀਜ਼ ਹੈ।
ਚੱਲ ਠੀਕ ਹੈ ਬਾਈ। ਉਰੇ ਆਓ ਇੱਧਰ। ਆਹ ਨਵੀਂ ਇੱਕ ਜਿਹੜੇ ਅੰਗਰੇਜ਼ ਨੇ ਖੋਜ ਕੱਢਤੀ ਹੈ ਤੁਹਾਡਾ, ਹੁਣ ਇਹ ਵੀ ਵਿਕੂਗਾ ਮਤਲਬ ਇਸ ਟਾਈਪ ਨਾਲ ਹੈਟ, ਮਤਲਬ ਜਿਹੜਾ ਆਪਾਂ ਉੱਥੇ ਪੈਸੇ ਲੈ ਕੇ ਲੈਣੇ।
ਹਾਂ, ਸਹੀ ਗੱਲ ਆ। ਹਾਂ, ਇੱਥੋਂ ਰੱਸੀਆਂ ਪਾ ਕੇ ਇੱਥੇ ਬੰਨ ਲਓ ਤੁਸੀਂ ਤੇ ਵਧੀਆ।
ਹਾਂ, ਕੀ ਬਾਤ ਹੈ ਯਾਰ।
ਕੇਰਲਾ ਵਾਲੇ ਨਹੀਂ ਲਈ।
ਆ ਬਈ ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ। ਫੋਟੋ ਮੈਂ ਤੁਹਾਨੂੰ ਭੇਜ ਦੂੰਗਾ, ਇੱਥੇ ਲਾਓ ਵੱਡੀ ਪ੍ਰਿੰਟ ਕਢਾ ਕੇ, ਤੇ ਇਸ ਤਰ੍ਹਾਂ ਵੀ ਤੁਸੀਂ ਛਾਬੇ ਵੇਚ ਸਕਦੇ ਹੋ।
ਅੱਛਾ ਜੀ, ਹਾਂਜੀ ਹਾਂ ਹਾਂ, ਹੋ ਸਕਦਾ।
ਬੰਦੇ ਬਹੁਤ ਆ ਪਿੰਡਾਂ 'ਚ ਕਮਲੇ, ਕੱਲਾ ਨਹੀਂ
ਹਾਂਜੀ
ਫਿਰ ਇੱਕ ਹੋਰ ਚੀਜ਼ ਆ, ਹੋਰ ਚੀਜ਼ ਆ, ਮੀਂਹ ਪੈਣ ਤੋਂ ਉੱਤੇ ਕਾਗਜ਼ ਲਾ ਕੇ ਪਲਾਸਟਿਕ ਦਾ ਇੱਥੇ ਲੈ ਲਓ, ਐ ਮਤਲਬ ਹੀ ਨਹੀਂ ਮੀਂਹ ਪੈ ਜੇ, ਥੋੜਾ tokra ਵੱਡਾ ਹੋਵੇ।
ਇਹ। ਹਾਂ ਹਾਂ, ਜੇ ਹੋਰ ਨਾ ਮੈਂ ਮੀਂਹ ਆ ਵੱਡਾ ਲੈ ਲਾ ਨਾ, ਮੀਂਹ ਪੈਂਦਾ ਹੋਵੇ ਥੱਲੇ ਡਾਹ ਕੇ ਵਿੱਚ ਬਹਿ ਜਾ ਕਰ।
ਨਹੀਂ ਨਹੀਂ, ਇਸ ਤਰ੍ਹਾਂ ਵੀ
ਚੱਲ ਬਾਈ,
ਫਿਰ ਹੋਰ ਕੰਮ ਵੀ ਆਉਂਦਾ tokra, ਭਾਵੇਂ ਦੀ ਤੁਸੀਂ ਕੁੱਕੜ ਤਾੜੋ, ਬਿੱਲੀ ਤਾੜੋ, ਜਿਹੜਾ ਮਰਜ਼ੀ ਜਵਾਕ ਕਤੂਰਾ ਤਾੜੋ। ਅੱਗੇ ਤਾੜਦੇ ਹੁੰਦੇ ਸੀਗੇ, ਜਵਾਕ ਤਾੜ ਲਓ, tokra ਵੱਡਾ ਬਣਾ ਲਓ ਥੋੜਾ।
ਜਵਾਕ ਤਾੜੋ। ਬਾਹਲਾ ਵੱਡਾ ਲਈ ਕਿ ਘਰ ਵਾਲੇ ਤੈਨੂੰ ਤਾੜ ਦੇ। ਲੋ ਵੀ ਦੋਸਤੋ, ਆ ਜਿਹੜੇ ਟੋਕਰੇ ਆ ਨਾ, ਇਹ ਟੋਕਰੇ ਵੇਖ ਲਓ ਤੁਹਾਡੇ ਸਾਹਮਣੇ ਕਿੰਨੀ ਵਧੀਆ ਕਲਾ ਇਹ ਬਣਾਈ ਹੋਈ ਹੈ।
ਕਿਵੇਂ?
ਤੇ ਪਰ ਇਹ ਟੋਕਰੇ ਬਣਦੇ ਕਿਸ ਤਰ੍ਹਾਂ, ਇਹ ਕਿਹੜਾ ਇਹਦਾ ਕੱਚਾ ਮਟੀਰੀਅਲ ਹੁੰਦਾ, ਇਹ ਵੀ ਤੁਹਾਨੂੰ ਦਿਖਾਉਣੇ ਆ। ਇਹਦਾ ਜਿਹੜਾ ਕੱਚਾ ਮਟੀਰੀਅਲ ਦੋਸਤੋ ਆਹ ਹੁੰਦਾ, ਆਹ ਲੱਕੜਾਂ, ਆਹ ਛਟੀ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ, ਇਹ ਛਟੀ ਹੁੰਦੀ ਹੈ। ਤੇ ਇਹ ਦਰਖਤ ਹੁੰਦਾ ਤੂਤ ਦਾ, ਤੂਤ ਦੇ ਦਰਖਤ ਦੀ ਇਹ ਬਣਦੀ ਹੈ। ਉਹ ਜਦੋਂ ਸੁੱਕਦਾ, ਪੱਤੇ ਝੜਦੇ, ਉਦੋਂ ਉਹਨੂੰ ਛਾਂਗਦੇ ਆ ਤੇ ਉਹਦੀਆਂ ਬਣਦੀਆਂ। ਇਸੇ ਤਰ੍ਹਾਂ ਹੀ ਨਿੱਕੇ ਨਿੱਕੇ ਛਾਬੇ, ਰੋਟੀਆਂ ਵਾਲੇ ਛਾਬੇ ਜਿਹੜੇ ਅੱਜ ਕੱਲ੍ਹ ਆਪਾਂ ਮਾਡਰਨ ਸਟੀਲ ਦੇ ਹੋ ਗਏ, ਹੋਰ ਹੋ ਗਏ, ਉਹਨਾਂ ਦੇ ਆ, ਉਹ ਬਣਦੇ ਆ ਟੋਕਰੇ ਸਾਰੇ। ਇਹ ਉਸ ਤਰ੍ਹਾਂ ਜਿਹੜਾ ਹੈਗਾ ਤਿਆਰ ਹੁੰਦਾ ਮਟੀਰੀਅਲ। ਆਹ ਛੋਟੀਆਂ ਛੋਟੀਆਂ ਲੱਕੜਾਂ ਛਾਬਿਆਂ ਵਾਸਤੇ ਆ, ਤੇ ਆਹ ਜਿਹੜੀਆਂ ਵੱਡੀਆਂ ਹੈਗੀਆਂ ਇਹ ਹੈਗੀਆਂ ਟੋਕਰਿਆਂ ਵਾਸਤੇ। ਤੇ ਆਹ ਇਹਨਾਂ ਦਾ ਜਿਹੜਾ ਹੈਗਾ ਸੰਦ ਹੈ ਦਾਤਰ, ਤੇ ਇਹਦੇ ਨਾਲ ਇਹ ਬਣਦੀਆਂ। ਠੀਕ ਹੈ ਬਈ। ਤੇ ਕਿਆ ਬਾਤ ਹੈ, ਪੰਜਾਬ ਦੀ ਪੂਰੀ ਘੈਂਟ ਵਿਰਾਸਤ ਦੀ। ਤੇ ਆਹ ਬਾਈ ਜੀ ਇਹ ਬਣਾਉਂਦੇ ਆ, ਇਹਨਾਂ ਨੇ ਇਹ ਬਣਾਈਆਂ। ਕੀ ਨਾਂ ਜੀ ਤੁਹਾਡਾ?
ਦਲੀਪ ਸਿੰਘ ਜੀ, ਪਿੰਡ ਪੱਕਾ।
ਹਾਂ, ਦਲੀਪ ਸਿੰਘ ਜੀ, ਇਹਨਾਂ ਦੀ ਇਹ ਕਲਾ ਹੈ ਬਾਈ।
ਹਾਂ, ਦਲੀਪ ਸਿੰਘ, ਪਿੰਡ ਪੱਕਾ ਜੀ।
ਹਾਂ, ਤੇ ਬਾਕੀ ਅਸੀਂ ਫੇਰ ਕਦੇ ਮਿਲਾਂਗੇ ਆਪਾਂ।